ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Deol Punjabi boutique ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਠਾਕ ਹੋਵੋਗੇ। ਮਿਲਦੇ ਹਾਂ ਜੀ ਤੁਹਾਨੂੰ ਨਵੀਂ ਵੀਡੀਓ ਦੇ ਨਾਲ। ਸੂਟ ਲੈ ਕੇ ਆਪਾਂ ਤੁਹਾਡੇ ਲਈ ਡੇਲੀ ਵੀਅਰ ਲਈ ਏਕੇ ਟੈਕਸ ਦੇ ਵਿਦਆਊਟ ਦੁਪੱਟਾ ਸੂਟ ਹੋਣਗੇ। ਇਹਨਾਂ ਦੇ ਵਿੱਚੋਂ ਕਿਸੇ ਵੀ ਮੇਰੀ ਭੈਣ ਦੀ ਰਿਕੁਆਇਰਮੈਂਟ ਆ, ਕੋਈ ਵੀ ਕਲਰ ਤੁਹਾਨੂੰ ਪਸੰਦ ਆ, ਸਕਰੀਨ ਤੇ ਆਪਣਾ ਨੰਬਰ ਲਾਇਆ ਹੁੰਦਾ, ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸਾਡੇ ਨਾਲ ਜੁੜ ਸਕਦੇ ਹੋ ਤੇ ਆਪਣੇ ਸੂਟ ਦਾ ਜਿਹੜਾ ਆਰਡਰ ਆ ਕਨਫਰਮ ਕਰ ਸਕਦੇ ਹੋਗੇ। ਪੇਮੈਂਟ ਦਾ ਜਿਹੜਾ ਮੈਥਡ ਆ ਉਹ ਆਨਲਾਈਨ ਰਹਿਣ ਵਾਲਾ ਗਾ। ਆਨਲਾਈਨ ਪੇਮੈਂਟ ਕਰਕੇ ਤੁਸੀਂ ਆਪਣਾ ਜਿਹੜਾ ਆਰਡਰ ਆ ਡਨ ਕਰ ਸਕਦੇ ਹੋ। ਬਾਕੀ ਕਿਸੇ ਪ੍ਰਕਾਰ ਦੇ ਫੈਬਰਿਕ ਤੇ ਤੁਸੀਂ ਸਾਡੇ ਤੋਂ ਵਰਕ ਲੈਣਾ ਉਹ ਵੀ ਲੈ ਸਕਦੇ ਹੋ, ਕਿਸੇ ਪ੍ਰਕਾਰ ਦੀ ਸਾਡੇ ਤੋਂ ਸਟਿਚਿੰਗ ਲੈਣੀ ਆ ਤੁਸੀਂ ਉਹ ਵੀ ਲੈ ਸਕਦੇ ਹੋਗੇ। ਜਿਹੜੇ ਸੂਟ ਦਿਖਾਵਾਂਗੇ, ਕਲਰ ਦਿਖਾਵਾਂਗੇ, ਬਿਲਕੁਲ ਨਿਊ ਡਿਜ਼ਾਈਨ ਆਇਆਗਾ ਜਿਹੜਾ ਆਪਾਂ ਤੁਹਾਨੂੰ ਸ਼ੋਅ ਕਰਨ ਲੱਗੇ ਆਂਗੇ। ਬਹੁਤ ਜ਼ਿਆਦਾ ਪਿਆਰੇ ਪਿਆਰੇ ਕਲਰ ਹੋਣਗੇ, ਕੋਈ ਆਪਣਾ ਫਰਾਡ ਵਾਲਾ ਚੱਕਰ ਨਹੀਂ ਹੈਗਾ। ਜਿੱਦਾਂ ਮਰਜ਼ੀ ਤੁਸੀਂ ਸਾਡੇ ਨਾਲ ਟੈਨਸ਼ਨ ਫ੍ਰੀ ਜੁੜ ਸਕਦੇ ਹੋ। ਜਿੰਨੇ ਕੁ ਹੁਣ ਤੱਕ ਆਪਣੇ ਨਾਲ ਕਸਟਮਰ ਜੁੜ ਚੁੱਕੇ ਨੇ ਬਹੁਤ ਜ਼ਿਆਦਾ ਵਧੀਆ ਨੇ, ਬਹੁਤ ਜ਼ਿਆਦਾ ਰੈਗੂਲਰ ਕਸਟਮਰ ਨੇ ਜਿਹੜੇ ਆਪਣੇ ਨਾਲ ਜੁੜੇ ਹੋਏ ਨੇ। ਜਿੰਨੇ ਟਾਈਮ ਤੋਂ ਆਪਾਂ ਨੇ ਕੰਮ ਸਟਾਰਟ ਕੀਤਾ, ਬਹੁਤ ਜ਼ਿਆਦਾ ਕਸਟਮਰ ਇੱਦਾਂ ਦੇ ਨੇ ਜਿਹੜੇ ਆਪਣੇ ਨਾਲ ਪੱਕੇ ਜਦ ਤੋਂ ਹੀ ਜੁੜੇ ਹੋਏ ਨੇ। ਇਸ ਲਈ ਕਿਸੇ ਵੀ ਮੇਰੀ ਭੈਣ ਨੇ ਆਪਣੇ ਸੂਟ ਦਾ ਆਰਡਰ ਕਨਫਰਮ ਕਰਨਾ, ਤੁਸੀਂ ਜਿੱਦਾਂ ਮਰਜ਼ੀ ਸਾਡੇ ਨਾਲ ਟੈਨਸ਼ਨ ਫ੍ਰੀ ਜੁੜੋ ਤੇ ਆਪਣਾ ਸੂਟ ਘਰ ਬੈਠੇ ਮੰਗਵਾ ਸਕਦੇ ਹੋ। ਫੈਬਰਿਕ ਦੀ ਜਿਹੜੀ ਕੁਆਲਿਟੀ ਹੋਊਗੀ ਸਾਰਾ ਕੁਛ ਆਪਾਂ ਵੀਡੀਓ ਦੇ ਵਿੱਚ ਦੱਸਦੇ ਹੁੰਦੇ ਹਾਂ, ਫੁੱਲ ਡਿਟੇਲ 'ਚ ਦੱਸਦੇ ਹੁੰਦੇ ਹਾਂ। ਜਿੰਨਾ ਕੁ ਸਟੱਫ ਲੱਗਿਆ ਹੁੰਦਾ, ਜਿੱਦਾਂ ਦਾ ਦੁਪੱਟਾ, ਵਰਕ, ਸਾਰਾ ਕੁਛ ਦੱਸਦੇ ਹੁੰਦੇ ਹਾਂ। ਆਪਾਂ ਵਾਧੂ ਘਾਟੂ ਗੱਲ ਕਰਕੇ ਤੁਹਾਨੂੰ ਕੁਛ ਵੀ ਭੇਜਾਂਗੇ ਨਹੀਂ। ਇੱਦਾਂ ਨਹੀਂ ਹੋਊਗਾ ਵੀ ਵੀਡੀਓ ਦੇ ਵਿੱਚ ਕੁਛ ਹੋਰ ਦੱਸਾਂਗੇ ਤੇ ਭੇਜਾਂਗੇ ਕੁਛ ਹੋਰ ਤੇ ਦੱਸਾਂਗੇ ਕੁਛ ਹੋਰ। ਜਿੰਨਾ ਕੁ ਦੱਸਾਂਗੇ ਉਨਾ ਕੁ ਤੁਹਾਡੇ ਤੱਕ ਜ਼ਰੂਰ ਪਹੁੰਚੂਗਾ। ਰੇਟ ਆ ਜਿਹੜਾ ਉਹ ਵੀ ਆਪਣਾ ਵੀਡੀਓ ਦੇ ਨਾਲ ਲਾਇਆ ਹੁੰਦਾ, ਕਿਸੇ ਵੀਡੀਓ ਦੇ ਵਿੱਚ ਆਪਣਾ ਰੇਟ ਨਹੀਂ ਲਾਇਆ ਹੁੰਦਾ। ਚਲੋ ਜੀ, ਕਰਦੇ ਹਾਂ ਅੱਜ ਵਾਲੀ ਵੀਡੀਓ ਦੀ ਸਟਾਰਟਿੰਗ। ਦਿਖਾਉਂਦੇ ਹਾਂ ਤੁਹਾਨੂੰ ਫਸਟ ਸੂਟ। ਕੰਨੀ ਲੱਗੀ ਹੋਊਗੀ ਸਾਰੇ ਸੂਟ ਤੇ, ਬਹੁਤ ਜ਼ਿਆਦਾ ਵਧੀਆ ਜਿਹੜਾ ਸਟੱਫ ਹੈਗਾ ਰਹਿਣ ਵਾਲਾ, ਪਿਓਰ ਬ੍ਰਾਂਡਡ ਸੂਟ ਹੋਊਗਾ ਏਕੇ ਟੈਕਸ ਦਾ। ਇਹਨਾਂ ਦਾ ਪ੍ਰਾਈਸ ਕਿਸੇ ਵੀ ਭੈਣ ਨੂੰ ਦੱਸਣ ਦੀ ਲੋੜ ਨਹੀਂ, ਕਿਉਂਕਿ ਸਾਰੀਆਂ ਮੇਰੀਆਂ ਭੈਣਾਂ ਨੂੰ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਗਾ, ਬਹੁਤ ਜ਼ਿਆਦਾ ਸੂਟਾਂ ਦੀ ਵੀਡੀਓ ਪੈ ਰਹੀਆਂ ਨੇ। ਤੁਹਾਨੂੰ ਪਤਾ ਹੀ ਹੈਗਾ ਵੀ ਇਹਨਾਂ ਦਾ ਪ੍ਰਾਈਸ ਮਾਰਕੀਟ ਦੇ ਵਿੱਚ ਕੀ ਚੱਲ ਰਿਹਾ ਹੈਗਾ ਤੇ ਆਨਲਾਈਨ ਇਹਨਾਂ ਦਾ ਪ੍ਰਾਈਸ ਕੀ ਚੱਲ ਰਿਹਾ ਹੈਗਾ। ਫਸਟ ਕਲਰ ਆ ਗਿਆ ਆਪਣੇ ਕੋਲੇ ਬੋਟਲ ਗ੍ਰੀਨ ਤੇ ਆਹ ਵਾਲਾ ਪ੍ਰਿੰਟ ਰੱਖਿਆ ਹੋਇਆ ਹੈਗਾ। ਸਾਰੀ ਏਕੇ ਟੈਕਸ ਦੀ ਓਰੀਜਨਲ ਕੈਮਰਿਕ ਕਾਟਨ ਆ ਗਈ ਇਹ। ਬਕਾਇਦਾ ਤੁਹਾਨੂੰ ਕੰਨੀ ਮਿਲੂਗੀ ਇਹਦੇ, ਬਕਾਇਦਾ ਤੁਹਾਨੂੰ ਡਾਟ ਮਿਲਣਗੇ, ਕੰਨੀ ਦੇ ਨਾਲ ਤੁਹਾਨੂੰ ਡਾਟ ਮਿਲਣਗੇ, ਕੋਈ ਕਾਪੀ ਨਹੀਂ ਹੈਗੀ। ਪਿਓਰ ਓਰੀਜਨਲ ਏਕੇ ਟੈਕਸ ਦੀ ਕਾਟਨ ਆ ਗਈ, ਕੈਮਰਿਕ ਕਾਟਨ, ਬਿਲਕੁਲ ਨਿਊ ਪ੍ਰਿੰਟ ਆਇਆਗਾ ਇਹ, ਬਿਲਕੁਲ ਨਿਊ ਹੀ ਪ੍ਰਿੰਟ ਆਇਆਗਾ, ਚੈੱਕ ਕਰ ਸਕਦੇ ਹੋਗੇ ਤੁਸੀਂ। ਇਹਦੇ ਵਿੱਚ ਫਸਟ ਕਲਰ ਆਪਣੇ ਕੋਲੇ ਹੈਗਾ ਬੋਟਲ ਗ੍ਰੀਨ। ਸੈਕੰਡ ਕਲਰ ਇਹਦੇ ਵਿੱਚ ਆਪਣੇ ਕੋਲੇ ਆ ਗਿਆ ਬਹੁਤ ਜ਼ਿਆਦਾ ਪਿਆਰਾ ਜਿਹਾ ਜਾਮਨੀ ਜਿਹਾ।
ਫਲਾਰਾਂ ਵਾਲੇ ਤਾਂ ਆਪਾਂ ਬਹੁਤ ਜ਼ਿਆਦਾ ਸੇਲ ਕਰਤੇ ਨੇ। ਬਿਲਕੁਲ ਘੁਲਵਾਂ ਜਿਹਾ ਕੰਪਿਊਟਰ ਸ਼ੇਡ ਜਿਹਾ ਨਿਊ ਪ੍ਰਿੰਟ ਆਇਆ ਗਾ, ਜਿਹੜੀ ਵੀ ਮੇਰੀ ਭੈਣ ਨੂੰ ਪਸੰਦ ਆ। 500 ਰੁਪਈਏ ਦਾ ਰੇਟ ਆ ਸੂਟ ਦਾ, ਸ਼ਿਪਿੰਗ ਚਾਰਜ ਜਿਹੜੇ ਤੁਹਾਡੇ ਹੋਣਗੇ। ਚੈੱਕ ਕਰ ਸਕਦੇ ਹੋਗੇ। ਤੀਜਾ ਕਲਰ ਆ ਗਿਆ ਇਹਦੇ ਵਿੱਚ ਨੇਵੀ ਬਲੂ। ਚਾਰ ਕਲਰ ਨੇ ਇਹਦੇ ਵਿੱਚ ਸੂਟ 'ਚ, ਬਹੁਤ ਜ਼ਿਆਦਾ ਪਿਆਰੇ ਜਿਹੇ ਨੇ। ਕੈਮਰਿਕ ਕਾਟਨ ਵੀ ਇਹ ਬਹੁਤ ਜ਼ਿਆਦਾ ਵਧੀਆ ਗੱਫ 'ਚ ਆ ਗਈ, ਪੂਰਾ ਕੱਪੜਾ ਗਾ ਜਿਹੜਾ ਬਿਲਕੁਲ ਸੌਫਟ ਪਿਆ ਗਾ, ਮਿਕਸ ਬਿਲਕੁਲ ਨਹੀਂ ਹੈਗਾ। ਇਹ ਵੀ ਆਪਾਂ ਤੁਹਾਨੂੰ ਨਾਲ ਦੀ ਨਾਲ ਦੱਸ ਦਿੰਦੇ ਹਾਂ, ਕਿਉਂਕਿ ਗਰਮੀਆਂ ਜਿਵੇਂ ਆਪਣੇ ਬਹੁਤ ਜ਼ਿਆਦਾ ਪੈ ਰਹੀ ਹੈਗੀ, ਕਈ ਮੇਰੀਆਂ ਭੈਣਾਂ ਦਾ ਇਹੀ ਮੈਸੇਜ ਹੁੰਦਾ ਆਪਾਂ ਨੂੰ ਵਾਰ-ਵਾਰ ਵੀ ਦੀਦੀ ਮਿਕਸ ਨਾ ਹੋਵੇ। ਜਿੰਨਾ ਕੁ ਆਪਾਂ ਵੀਡੀਓ ਦੇ ਵਿੱਚ ਦੱਸਦੇ ਹੁੰਦੇ ਆ, ਜਿੰਨਾ ਕੁ ਸਟੱਫ ਹੁੰਦਾ, ਆਪਾਂ ਨਾਲ ਦੀ ਨਾਲ ਤੁਹਾਨੂੰ ਕਨਫਰਮ ਕਰ ਦਿੰਦੇ ਹੁੰਦੇ ਹਾਂ। ਜੇ ਮਿਕਸ ਹੋਊਗਾ ਤਾਂ ਆਪਾਂ ਮਿਕਸ ਦੱਸ ਕੇ ਦੇਵਾਂਗੇ, ਵੀਡੀਓ ਦੇ ਵਿੱਚ ਹੀ ਦੱਸ ਦੇਵਾਂਗੇ ਵੀ ਇਹਦੇ ਵਿੱਚ ਮਿਕਸ ਆ, ਕਿਉਂਕਿ ਆਪਾਂ ਧੋਖੇ 'ਚ ਰੱਖ ਕੇ ਕਿਸੇ ਵੀ ਕਸਟਮਰ ਦੀ ਜਿਹੜੀ ਪੇਮੈਂਟ ਨਹੀਂ ਲਵਾਂਗੇ, ਕਿਉਂਕਿ ਆਪਾਂ ਧੋਖੇ 'ਚ ਰੱਖ ਕੇ ਤੁਹਾਡੇ ਤੋਂ ਪੇਮੈਂਟ ਲੈ ਲਈਏ, ਸਟੱਫ ਆ ਜਿਹੜਾ ਮਿਕਸ ਹੋਵੇ ਤੁਹਾਡੇ, ਜਿਵੇਂ ਹੁਣ ਕਈ ਮੇਰੀਆਂ ਭੈਣਾਂ ਨੂੰ ਕੋਈ ਅਲਰਜੀ ਹੁੰਦੀ ਆ ਸਰੀਰ ਦੀ, ਨਹੀਂ ਵੀਅਰ ਕਰ ਸਕਦੀਆਂ ਹੈਗੀਆਂ, ਇਸ ਲਈ ਉਹ ਆਪਣੇ ਵਾਸਤੇ ਵੀ ਚੰਗੀ ਗੱਲ ਨਹੀਂ ਹੈਗੀ। ਜਿੰਨਾ ਕੁ ਕੰਮ ਹੋਊਗਾ ਆਪਾਂ ਤੁਹਾਨੂੰ ਸਾਰੇ ਦੱਸਾਂਗੇ, ਕਿਉਂਕਿ ਮੇਰੇ ਕੋਲੇ ਕਾਫੀ ਕਸਟਮਰ ਇੱਦਾਂ ਦੇ ਨੇ ਜਿਹੜੇ ਪਹਿਲਾਂ ਕਹਿਣਗੇ ਵੀ ਦੀਦੀ ਮਿਕਸ ਬਿਲਕੁਲ ਨਾ ਹੋਵੇ। ਚਲੋ ਕਈਆਂ ਦੀ ਰਿਕੁਆਇਰਮੈਂਟ ਹੁੰਦੀ ਆ ਵੀ ਕੋਈ ਨਾ ਦੀਦੀ, ਜਿਹੜੀ ਕਾਟਨ ਆ ਕਈ ਵਾਰੀ ਨਾ ਕਿਸੇ ਦੇ ਘੱਟ ਚੱਲਦੀ ਆ ਵੀ ਥੋੜ੍ਹਾ ਜਿਹਾ ਸਾਨੂੰ ਮਿਕਸ ਚਾਹੀਦਾ ਗਾ। ਜਿੰਨਾ ਕੁ ਸਟੱਫ ਹੋਊਗਾ ਆਪਾਂ ਬੇਸ ਲੱਗਿਆ ਹੋਊਗਾ, ਨਾਲ ਦੀ ਨਾਲ ਆਪਾਂ ਤੁਹਾਨੂੰ ਸਾਰਾ ਦੱਸਾਂਗੇ। ਇਹ ਵਾਲੀ ਜਿਹੜੇ ਅੱਜ ਵਾਲੇ ਸੂਟ ਦਿਖਾ ਰਹੇ ਹਾਂ ਤੁਹਾਨੂੰ, ਪਿਓਰ ਕਾਟਨ ਦੇ ਦਿਖਾ ਰਹੇ ਹਾਂ, ਏਕੇ ਟੈਕਸ ਦੀ ਕੈਮਰਿਕ ਕਾਟਨ ਹੈਗੀ। ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋ। ਲਾਸਟ ਕਲਰ ਆ ਗਿਆ ਇਹਦੇ ਵਿੱਚ ਆਪਣੇ ਕੋਲੇ ਕਾਫੀ। ਕਾਫੀ ਕਲਰ ਦਾ ਸੂਟ ਆ ਗਿਆ। ਬਹੁਤ ਜ਼ਿਆਦਾ ਵਧੀਆ ਕਲਰ ਡਿਜ਼ਾਈਨ ਨੇ ਇਹਨਾਂ ਦੇ ਸੂਟਾਂ ਦੇ ਅੱਜ ਵਾਲਿਆਂ ਦੇ। ਤੁਸੀਂ ਜਿੱਦਾਂ ਮਰਜ਼ੀ ਟੈਨਸ਼ਨ ਫ੍ਰੀ ਸਾਨੂੰ ਆਰਡਰ ਦੇ ਸਕਦੇ ਹੋ ਤੇ ਸੂਟ ਆਪਣੇ ਘਰ ਤੱਕ ਮੰਗਵਾ ਸਕਦੇ ਹੋ। ਚਾਰ ਕਲਰ ਰਹਿਣ ਵਾਲੇ ਨੇ ਇਹਦੇ ਵਿੱਚ। ਕਾਫੀ ਆ ਗਿਆ, ਨੇਵੀ ਬਲੂ ਆ ਗਿਆ, ਪਰਪਲ ਜਿਹਾ ਆ ਗਿਆ। ਇਹ ਵੀਡੀਓ ਦੇ ਵਿੱਚ ਇਹਨਾਂ ਦੀ ਕੁਛ ਗਰੇਸ ਨਹੀਂ ਪਤਾ ਨਹੀਂ ਲੱਗਦੀ, ਪਰ ਬਹੁਤ ਜ਼ਿਆਦਾ ਵਧੀਆ ਸੂਟ ਨੇ, ਕਲਰ ਡਿਜ਼ਾਈਨ ਬਹੁਤ ਜ਼ਿਆਦਾ ਵਧੀਆ ਨੇ। ਨੇੜੇ ਤੋਂ ਆਪਾਂ ਤੁਹਾਨੂੰ ਕਲਰ ਦਿਖਾਉਂਦੇ ਹਾਂ ਕਿੰਨਾ ਜ਼ਿਆਦਾ ਸੋਹਣਾ ਗਾ। ਤੇ ਲਾਸਟ ਆ ਗਿਆ ਬੋਟਲ ਗ੍ਰੀਨ। ਇਹਦੇ ਨਾਲ ਆਪਾਂ ਵਾਈਟ ਕੋਟੇ ਦਾ ਦੁਪੱਟਾ ਵੀ ਲਗਾ ਸਕਦੇ ਹਾਂ, ਵਾਈਟ ਲੈਸ ਲਗਾ ਕੇ ਬਹੁਤ ਜ਼ਿਆਦਾ ਵਧੀਆ ਸੂਟ ਤਿਆਰ ਹੋਊਗਾ। ਇਹ ਸੀ ਇਹ ਵਾਲੇ ਚਾਰ ਕਲਰ ਇੱਕ ਡਿਜ਼ਾਈਨ ਦੇ ਵਿੱਚ ਆਪਣੇ ਕੋਲੇ। ਸੈਕੰਡ ਡਿਜ਼ਾਈਨ ਆ ਗਿਆ ਆਪਣੇ ਕੋਲੇ ਆਹ ਵਾਲਾ। ਇਹ ਵੀ ਡਿਜ਼ਾਈਨ ਆਪਾਂ ਹੁਣ ਹੁਣ ਤੀਜੀ ਚੌਥੀ ਗੇਰੀ ਲੈ ਆਏ ਆਂਗੇ। ਇਹ ਪ੍ਰਗਤੀ ਦੀ ਕੈਮਰਿਕ ਕਾਟਨ ਆ, ਰੇਟ ਸੇਮ ਹੀ ਰਹਿਣ ਵਾਲਾ ਗਾ। ਤੁਸੀਂ ਦੋਨਾਂ ਸੂਟਾਂ 'ਚੋਂ ਇੱਕ ਇੱਕ ਵੀ ਕਰ ਸਕਦੇ ਹੋ, ਅਲੱਗ-ਅਲੱਗ ਡਿਜ਼ਾਈਨ ਨੇ, ਅਲੱਗ-ਅਲੱਗ ਬ੍ਰਾਂਡ ਹੈਗਾ। ਸੈਕੰਡ ਕਲਰ ਆ ਗਿਆ ਆਪਣੇ ਕੋਲੇ ਫਰੋਜੀ।
ਫਿਰੋਜ਼ੀ ਕਲਰ ਦਾ ਸੂਟ ਆ ਗਿਆ। ਥਰਡ ਕਲਰ ਆਪਣੇ ਕੋਲੇ ਫੇਰ ਪਰਪਲ ਜੇ ਆ ਗਿਆ, ਜਾਮਨੀ ਜੇ ਆ ਗਿਆ, ਕਾਫੀ ਨਹੀਂ ਹੈਗਾ ਇਹ, ਜਾਮਨੀ ਹੈਗਾ। ਵੀਡੀਓ ਦੇ ਵਿੱਚ ਥੋੜਾ ਜਿਹਾ ਫੋਨ ਦੇ ਵਿੱਚ ਨਾ ਕਾਫੀ ਜਿਹਾ ਆ ਰਿਹਾ, ਕਾਫੀ ਨਹੀਂ ਹੈਗਾ ਇਹ, ਆਪਾਂ ਤੁਹਾਨੂੰ ਨਾਲ ਹੀ ਦੱਸ ਦਿੰਦੇ ਹਾਂ। ਜਿਹੜਾ ਪ੍ਰੋਪਰ ਕਲਰ, ਬੇਸ ਕਲਰ ਜਿਹੜਾ ਹੈਗਾ ਇਹਦਾ ਜਾਮਨੀ ਹੈਗਾ, ਚੈੱਕ ਕਰ ਸਕਦੇ ਹੋਗੇ। ਤੇ ਲਾਸਟ ਕਲਰ ਆ ਗਿਆ ਆਪਣੇ ਕੋਲੇ ਮਸਟਰਡ ਯੈਲੋ। ਇਹ ਚਾਰ ਕਲਰ ਨੇ ਇਹਦੇ ਵਿੱਚ ਆਪਣੇ ਕੋਲੇ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਕਲਰ ਡਿਜ਼ਾਈਨ ਪਸੰਦ ਆ ਤਾਂ ਤੁਸੀਂ ਆਪਣਾ ਆਰਡਰ ਆ ਜਿਹੜਾ ਸਕਰੀਨ ਤੇ ਦਿੱਤੇ ਨੰਬਰ ਤੇ ਕਨਫਰਮ ਕਰ ਸਕਦੇ ਹੋ ਤੇ ਸੂਟ ਆਪਣੇ ਘਰ ਤੱਕ ਮੰਗਵਾ ਸਕਦੇ ਹੋ। ਕਿਸੇ ਵੀ ਮੇਰੀ ਭੈਣ ਨੇ ਫੋਰਨ ਤੋਂ ਆਪਾਂ ਨੂੰ ਪ੍ਰਿੰਟਡ ਸੂਟਾਂ ਦਾ, ਵਰਕ ਸੂਟਾਂ ਦਾ ਆਰਡਰ ਦੇਣਾ ਤਾਂ ਤੁਸੀਂ ਤਾਂ ਵੀ ਸਾਡੇ ਨਾਲ ਜੁੜ ਸਕਦੇ ਹੋ, ਕਿਉਂਕਿ ਮਹਿੰਗਾ ਸਸਤਾ ਹਰ ਪ੍ਰਕਾਰ ਦਾ ਆਪਣੇ ਕੋਲੇ ਫੈਬਰਿਕ ਹੁੰਦਾ ਗਾ। ਤੁਸੀਂ ਵੀਡੀਓ ਕਾਲ ਤੇ ਵੀ ਸਿਲੈਕਟ ਕਰ ਸਕਦੇ ਹੋ। ਚਲੋ ਜੀ, ਇਹ ਸੀ ਅੱਜ ਵਾਲੀ ਆਪਣੀ ਛੋਟੀ ਜਿਹੀ ਵੀਡੀਓ। ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ ਨਵੇਂ।